ਪਿਆਰੇ ਬੱਚਿਓ ਅਤੇ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ। ਬੱਚਿਓ, ਅੱਜ ਆਪਾਂ ਛੇ ਫਰਵਰੀ ਦੋ ਹਜ਼ਾਰ ਛੱਬੀ, ਦਿਨ ਸ਼ੁੱਕਰਵਾਰ। ਬੇਟਾ, ਅਸੀਂ ਸ਼ੁੱਕਰਵਾਰ ਨੂੰ ਇੰਗਲਿਸ਼ ਦੇ ਵਿੱਚ ਬੋਲਾਂਗੇ Friday, F R I D A Y, ਬੇਟਾ, Friday. ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਵਿਚਾਰ, ਕੰਮ ਹੀ ਪੂਜਾ ਹੈ। ਬੇਟਾ, ਬਿਲਕੁਲ ਗੱਲ ਸਹੀ ਹੈਗੀ, ਸਾਨੂੰ ਆਪਣੇ ਕੰਮ ਨੂੰ ਹੀ ਪੂਜਾ ਸਮਝ ਕੇ ਕਰਨਾ ਚਾਹੀਦਾ ਹੈਗਾ। ਦੇਖੋ ਬੇਟਾ, ਜੇਕਰ ਤੁਸੀਂ ਆਪਣਾ ਕੰਮ ਪੂਰੀ ਇਮਾਨਦਾਰੀ ਦੇ ਨਾਲ ਨਹੀਂ ਕਰਦੇ, ਜੇਕਰ ਤੁਸੀਂ ਆਪਦੀ ਡਿਊਟੀ ਪੂਰੀ ਇਮਾਨਦਾਰੀ ਦੇ ਨਾਲ ਨਹੀਂ ਕਰਦੇ, ਜੇ ਤੁਸੀਂ ਆਪਦੀ ਡਿਊਟੀ ਦੇ ਵਿੱਚ ਬੇਈਮਾਨੀ ਕਰਦੇ ਹੋਗੇ, ਤਾਂ ਬੇਟਾ ਫਿਰ ਸਾਨੂੰ ਗੁਰਦੁਆਰੇ ਮੰਦਰਾਂ ਵਿੱਚ ਜਾਣ ਦਾ ਕੋਈ ਫਾਇਦਾ ਨਹੀਂ, ਉੱਥੇ ਜਾ ਕੇ ਪੂਜਾ ਕਰਨ ਦਾ ਕੋਈ ਫਾਇਦਾ ਨਹੀਂ। ਤਾਂ ਬੇਟਾ, ਜਿਹੜੇ ਇਨਸਾਨ ਆਪਣੀ ਕਿਰਤ ਕਰਦੇ ਨੇ, ਇਮਾਨਦਾਰੀ ਨਾਲ ਕਰਦੇ ਨੇ, ਉਹ ਸਭ ਤੋਂ ਵੱਡੇ ਜੋ ਪ੍ਰਮਾਤਮਾ ਦੇ ਭਗਤ ਹੁੰਦੇ ਨੇ ਤੇ ਉਹੀ ਕੰਮ ਉਹਨਾਂ ਦਾ ਪੂਜਾ ਹੁੰਦਾ ਹੈਗਾ। ਤਾਂ ਬੱਚਿਓ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਪਹਿਲਾ ਪ੍ਰਸ਼ਨ, ਭਾਰਤ ਦੇ ਕਿਹੜੇ ਸ਼ਹਿਰ ਨੂੰ ਭਾਰਤ ਦਾ ਪ੍ਰਵੇਸ਼ ਦਵਾਰ ਕਿਹਾ ਜਾਂਦਾ ਹੈ? ਬੇਟਾ, ਭਾਰਤ ਦਾ ਉਹ ਕਿਹੜਾ ਸ਼ਹਿਰ ਹੈਗਾ ਜਿਹੜੇ ਸ਼ਹਿਰ ਨੂੰ ਭਾਰਤ ਦਾ ਪ੍ਰਵੇਸ਼ ਦਵਾਰ ਕਿਹਾ ਜਾਂਦਾ ਹੈਗਾ? ਬੇਟਾ, ਇਹਦਾ ਉੱਤਰ ਹੈਗਾ ਮੁੰਬਈ। ਕੀ ਹੈ ਪੁੱਤਰ? ਮੁੰਬਈ। ਬੇਟਾ, ਭਾਰਤ ਦਾ ਜੋ ਪ੍ਰਵੇਸ਼ ਦਵਾਰ ਆ ਉਹ ਮੁੰਬਈ ਹੈਗਾ। ਔਰ ਬੇਟਾ, ਮੁੰਬਈ ਭਾਰਤ ਦਾ ਉਹ ਸ਼ਹਿਰ ਹੈ ਜਿਹਦੇ ਵਿੱਚ ਸਭ ਤੋਂ ਵੱਧ ਸੰਘਣੀ ਆਬਾਦੀ ਹੈਗੀ। ਤਾਂ ਬੇਟਾ next, Rajiv Gandhi University of Law ਕਿੱਥੇ ਹੈ? Rajiv Gandhi University of Law, ਬੇਟਾ, ਇਹ ਯੂਨੀਵਰਸਿਟੀ ਹੈਗੀ ਹੈ ਪਟਿਆਲੇ ਦੇ ਵਿੱਚ। ਕਿੱਥੇ ਬੇਟਾ? ਪਟਿਆਲੇ ਦੇ ਵਿੱਚ। ਬੇਟਾ ਨੈਕਸਟ, ਬਿਆਸ ਦਰਿਆ ਪੰਜਾਬ ਦੇ ਕਿਹੜੇ ਜ਼ਿਲ੍ਹਿਆਂ ਵਿੱਚੋਂ ਲੰਘਦਾ ਹੈ? ਪੁੱਤਰ, ਬਿਆਸ ਦਰਿਆ ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚੋਂ ਕ੍ਰਾਸ ਹੋ ਕੇ ਲੰਘਦਾ ਹੈ? ਬੋਟਾ ਬੇਟਾ, ਉਹ ਹੈਗਾ ਜਲੰਧਰ, ਕਪੂਰਥਲਾ ਤੇ ਸ੍ਰੀ ਅੰਮ੍ਰਿਤਸਰ ਸਾਹਿਬ। ਤਾਂ ਬੇਟਾ, ਜਿਹੜਾ ਬਿਆਸ ਦਰਿਆ ਹੈਗਾ ਉਹ ਤਿੰਨਾਂ ਜ਼ਿਲ੍ਹਿਆਂ ਦੇ ਵਿੱਚੋਂ ਦੀ ਲੰਘਦਾ ਹੈਗਾ। ਬੇਟਾ ਨੈਕਸਟ, ਸਾਹ ਲੈਣ ਲਈ ਆਕਸੀਜਨ ਸਾਨੂੰ ਕਿੱਥੋਂ ਮਿਲਦੀ ਹੈ? ਬੇਟਾ, ਜੋ ਅਸੀਂ ਸਾਹ ਲੈਂਦੇ ਹੈਗੇ, ਜੋ ਸਾਨੂੰ ਆਕਸੀਜਨ ਮਿਲਦੀ ਹੈਗੀ, ਉਹ ਸਾਨੂੰ ਕਿੰਨਾ ਤੋਂ ਮਿਲਦੀ ਹੈ, ਕਿੱਥੋਂ ਮਿਲਦੀ ਹੈਗੀ? ਬੇਟਾ, ਉਹ ਸਾਨੂੰ ਮਿਲਦੀ ਹੈ ਪੌਦਿਆਂ ਤੋਂ। ਕਿੱਥੋਂ ਪੁੱਤਰ? ਪੌਦਿਆਂ ਤੋਂ। ਤਾਂ ਬੇਟਾ ਲਾਸਟ ਪੰਜਾਬੀ ਦਾ ਜੋ ਸਵਾਲ ਹੈਗਾ, ਉੱਪਰ ਤੋਂ ਹੇਠਾਂ ਵੱਲ ਤਿਰੰਗੇ ਦੇ ਰੰਗਾਂ ਦਾ ਕ੍ਰਮ ਕੀ ਹੈ? ਦੇਖੋ ਬੇਟਾ, ਜੋ ਸਾਡਾ ਤਿਰੰਗਾ ਝੰਡਾ ਹੈਗਾ ਉਹਦੇ ਵਿੱਚ ਤਿੰਨ ਰੰਗ ਹੁੰਦੇ ਨਾ, ਤਾਂ ਕਿ ਬੇਟਾ ਉਹਨੂੰ ਤਿਰੰਗਾ ਕਿਹਾ ਜਾਂਦਾ ਹੈਗਾ। ਉਹ ਕਹਿੰਦੇ ਵੀ ਉਹਦਾ ਉੱਪਰ ਤੋਂ ਨੀਚੇ ਨੂੰ ਵੀ ਉਹਦਾ ਕ੍ਰਮ ਕੀ ਹੈਗਾ, ਵੀ ਕਿਹੜਾ ਰੰਗ ਪਹਿਲਾਂ ਆਊਗਾ, ਕਿਹੜਾ ਦੋ ਨੰਬਰ ਤੇ ਆਊਗਾ, ਕਿਹੜਾ ਤਿੰਨ ਨੰਬਰ ਤੇ ਆਊਗਾ। ਤਾਂ ਬੇਟਾ, ਜਿਹੜਾ ਉੱਪਰ ਰੰਗ ਹੈਗਾ ਪਹਿਲਾ, ਉਹ ਹੈਗਾ ਬੇਟਾ ਕੇਸਰੀ, ਫਿਰ ਬੇਟਾ ਵਿਚਾਲੇ ਹੈਗਾ ਚਿੱਟਾ ਔਰ ਬੇਟਾ ਨੀਚੇ ਹੈਗਾ ਹਰਾ। ਤਾਂ ਬੇਟਾ, ਇਹਦਾ ਕ੍ਰਮ ਹੈਗਾ ਕੇਸਰੀ, ਚਿੱਟਾ ਅਤੇ ਹਰਾ। ਤਾਂ ਬੱਚਿਓ, ਇਹ ਅੱਜ ਦੇ ਆਪਣੇ ਪੰਜਾਬੀ ਦੇ ਸਵਾਲ ਸੀ, ਉਹ ਆਪਾਂ ਸੋਲਵ ਕਰ ਲਏ। ਤੇ ਬੇਟਾ, ਹੁਣ ਆਪਾਂ ਇੰਗਲਿਸ਼ ਦੇ ਵਰਡ ਸਟਾਰਟ ਕਰਾਂਗੇ। ਪਹਿਲਾ ਕੀ ਹੈਗਾ?
Able, A B L E, ਬੇਟਾ ਏਬਲ। ਬੇਟਾ, ਏਬਲ ਹੁੰਦਾ ਯੋਗ ਜਾਂ ਸਮਰੱਥ। ਆਪਾਂ ਕਹਿੰਦੇ ਵੀ ਇਹ ਬੰਦਾ ਇਹ ਕੰਮ ਕਰਨ ਦੇ ਏਬਲ ਹੈ, ਕੰਮ ਕਰਨ ਦੇ ਯੋਗ ਹੈਗਾ। ਤਾਂ ਬੇਟਾ next, A L I V E, ਬੇਟਾ ਅਲਾਈਵ। ਬੇਟਾ ਅਲਾਈਵ ਹੁੰਦਾ ਜਿਉਂਦਾ ਜਾਂ ਜੀਵਤ। ਬੇਟਾ next, A double S U R E, ਬੇਟਾ ਅਸ਼ੋਰ। ਬੇਟਾ ਅਸ਼ੋਰ ਹੁੰਦਾ ਵਿਸ਼ਵਾਸ ਦਿਵਾਉਣਾ, ਤਸੱਲੀ ਦਿਵਾਉਣਾ। ਤਾਂ ਬੇਟਾ next, A double T A I N, ਬੇਟਾ ਅਟੇਨ। ਬੇਟਾ ਅਟੇਨ ਹੁੰਦਾ ਪਾਉਣਾ ਜਾਂ ਹਾਸਲ ਕਰਨਾ। ਬੇਟਾ last, A double T A C K, ਬੇਟਾ ਅਟੈਕ। ਅਟੈਕ ਹੁੰਦਾ ਪੁੱਤਰ ਹਮਲਾ ਕਰਨਾ ਜਾਂ ਹੱਲਾ ਬੋਲਣਾ। ਤਾਂ ਬੱਚਿਓ, ਇਹ ਆਪਣੀ ਅੱਜ ਦੀ ਸਲਾਈਡ ਸੀ। ਸਾਰੇ ਬੱਚਿਆਂ ਨੇ ਮਾਰਨਿੰਗ ਸਲਾਈਡ ਪੜ੍ਹ ਕੇ ਆਉਣੀ ਹੈਗੀ ਔਰ ਮੇਰੇ ਅਧਿਆਪਕ ਸਾਥੀਆਂ ਨੂੰ ਬੇਨਤੀ ਹੈਗੀ ਕਿ ਇਸ ਸਲਾਈਡ ਦੀ ਵੀਡੀਓ ਨੂੰ ਵੱਧ ਤੋਂ ਵੱਧ ਬੱਚਿਆਂ ਦੇ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ, ਤਾਂ ਜੋ ਬੱਚੇ ਵਧੀਆ ਤਰੀਕੇ ਦੇ ਨਾਲ ਤਿਆਰੀ ਕਰ ਸਕਣ। ਸਾਰੇ ਬੱਚਿਆਂ ਦਾ, ਸਾਰੇ ਅਧਿਆਪਕਾਂ ਦਾ ਬਹੁਤ ਬਹੁਤ ਧੰਨਵਾਦ।